ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜੋ ਇਹ ਮਤੇ ਪੜ੍ਹੇ ਗਏ ਨੇ, ਇਹ ਸਾਰੇ ਮਤੇ ਪਿਛਲੇ 3 ਮਹੀਨੇ ਤੋਂ ਬੜੀ ਮਿਹਨਤ ਕਰਕੇ ਸਰਦਾਰ ਹਰਸਿਮਰਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਇਹ ਸਾਰਾ ਕੁਝ ਬਣਾਇਆ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਇੱਥੇ ਸਟੇਜ ਤੇ ਆਉਣ ਤੇ ਪਾਰਟੀ ਬਣਾਉਣ ਦੀ ਕਿਉਂ ਜ਼ਰੂਰਤ ਪਈ, ਉਹਦੇ ਬਾਰੇ ਵਿਸਥਾਰ ਵਿੱਚ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਸਾਹਿਬ ਪਰਮਜੀਤ ਸਿੰਘ ਜੌਹਲ ਜੀ ਨੇ ਦੱਸਿਆ, ਮੇਰੀ ਸੰਗਤ ਬੈਠੀ, ਮੇਰੀ ਬੇਨਤੀ, ਬੈਠੇ ਰਹੋ ਭਾਈ ਸਾਹਿਬ, 5 ਮਿੰਟ, 10 ਮਿੰਟ ਜ਼ਰਾ ਬੈਠ ਲਓ, ਡਿਸਟਰਬ ਨਾ ਕਰੋ। ਖਾਲਸਾ ਜੀ, ਬੇਨਤੀ ਹੈ ਕਿ ਜੋ ਅੱਜ ਇਸ ਸਟੇਜ ਤੋਂ ਮੁਕਤਸਰ ਦੀ ਧਰਤੀ ਤੇ ਨਵੀਂ ਖੇਤਰੀ ਪਾਰਟੀ Akali Dal Waris Punjab De ਦਾ ਗਠਨ ਕੀਤਾ ਗਿਆ ਹੈ, ਉਸ ਲਈ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਲੋੜ ਕਿਉਂ ਪਈ? ਤੁਸੀਂ ਇਸ ਕਾਨਫਰੰਸ ਦਾ ਨਾਂ ਪੰਥ ਬਚਾਓ ਪੰਜਾਬ ਬਚਾਓ ਰੱਖਿਆ। ਇਹ ਗੱਲ ਠੀਕ ਹੈ ਕਿ ਪੰਥ ਨੂੰ ਵੀ ਖਤਰੇ ਨੇ, ਸੰਕਟ ਨੇ ਔਰ ਪੰਜਾਬ ਨੂੰ ਵੀ ਸੰਕਟ ਨੇ। ਕਿਸੇ ਸਮੇਂ 1920 ਦੇ ਵਿੱਚ ਜਦੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ ਸੀ, ਉਸ ਤੋਂ ਬਾਅਦ ਜੋ ਅਕਾਲੀ ਦਲ ਦਾ ਗਠਨ ਹੋਇਆ 14 ਦਸੰਬਰ 1920 ਨੂੰ, ਉਹਦਾ ਮਕਸਦ ਵੀ ਇਹੀ ਸੀ ਕਿ ਪੰਥ ਦੇ ਹਿੱਤਾਂ ਦੀ ਰੱਖਿਆ ਕਰਨਾ ਔਰ ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਨਾ। ਪੰਜਾਬ ਸਾਡੀ ਸਿੱਖ ਪੰਥ ਦੀ ਕਰਮ ਭੂਮੀ ਹੈ। ਇੱਥੇ ਹੋਰ ਸਾਰੇ ਭਾਈਚਾਰੇ ਰਹਿੰਦੇ ਨੇ, ਸਾਰੇ ਇੱਥੇ ਰਹਿ ਕੇ ਪੰਜਾਬ ਦੀ ਤਰੱਕੀ ਲਈ ਕੰਮ ਕਰਦੇ ਨੇ। ਸੋ ਮੈਂ ਬੇਨਤੀ ਕਰਦੇ ਹਾਂ ਕਿ ਅੱਜ ਲੋੜ ਇਸ ਕਰਕੇ ਪਈ ਕਿਉਂਕਿ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਉਹ ਪੰਥਕ ਹਿੱਤਾਂ ਦੀ ਰੱਖਿਆ ਨਹੀਂ ਕਰ ਰਿਹਾ ਸੀ, ਉਹ ਪੰਜਾਬ ਦੇ ਹਿੱਤਾਂ ਨੂੰ ਰੱਖਿਆ ਨਹੀਂ ਕਰ ਰਿਹਾ ਸੀ। ਇਸ ਦਾ ਬਿਆਨੀਆ ਸਿੰਘ ਸਾਹਿਬ ਪ੍ਰੋਫੈਸਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਵੀ, ਅਕਾਲ ਤਖਤ ਸਾਹਿਬ ਤੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਸਪਸ਼ਟ ਕਰ ਦਿੱਤਾ ਸੀ ਕਿ ਤੁਸੀਂ ਪੰਥਕ ਹਿੱਤਾਂ ਦੀ ਰੱਖਿਆ ਨਹੀਂ ਕੀਤੀ, ਇਸ ਕਰਕੇ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ।
ਸੋ ਮੈਂ ਮਹਿਸੂਸ ਕਰਦਾ ਖਾਲਸਾ ਜੀ ਕਿ ਜੋ ਅੱਜ ਇਹ ਪਾਰਟੀ ਬਣੀ ਹੈ, ਇਹ ਪੰਥ ਬਚਾਓ ਤੇ ਪੰਜਾਬ ਦੇ ਬਚਾਉਣ ਦੀ ਜੋ ਵਾਅਦਾ ਕੀਤਾ ਹੈ, ਉਸ ਤੇ ਪੂਰੀ ਉਤਰੇਗੀ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਸ ਪਾਰਟੀ ਦਾ ਨਾਂ ਕਿਉਂ ਰੱਖਿਆ ਗਿਆ? ਇਸ ਪਾਰਟੀ 'ਚ ਦੋ ਵਿਰਾਸਤਾਂ ਜੁੜੀਆਂ ਹੋਈਆਂ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਤੇ ਦੂਸਰਾ ਵਾਰਿਸ ਪੰਜਾਬ ਦੇ। ਦੋ ਵਿਰਾਸਤਾਂ ਪਿਛਲੇ ਸਮਿਆਂ ਦੇ ਸਾਡੇ ਸਾਹਮਣੇ ਹਨ। 104 ਸਾਲ ਹੋ ਗਏ ਨੇ ਅਕਾਲੀ ਦਲ ਨੂੰ ਬਣਿਆ ਤੇ ਹੁਣ 4-5 ਸਾਲ ਤੋਂ ਵਾਰਿਸ ਪੰਜਾਬ ਜਥੇਬੰਦੀ ਵੀ ਕੰਮ ਕਰ ਰਹੀ ਹੈ। ਸੋ ਇਸ ਵਾਸਤੇ ਜ਼ਰੂਰੀ ਹੈ ਕਿ ਇਹਨਾਂ ਦੋਨਾਂ ਵਿਰਾਸਤਾਂ ਨੂੰ ਜੋੜ ਕੇ, ਭਾਈ ਸਾਹਿਬ ਬੈਠ ਜਾਓ ਜੀ ਪਲੀਜ਼, ਇਹਨਾਂ ਦੋਨਾਂ ਵਿਰਾਸਤਾਂ ਨੂੰ ਜੋੜ ਕੇ ਇਹ ਪਾਰਟੀ ਅੱਗੇ ਵਧੇਗੀ। ਸੋ ਇਸ ਕਰਕੇ ਮੈਂ ਅੱਜ ਜੋ ਬੋਲਣਾ ਹੈ, ਉਹ ਜੋ ਇਸ ਮੁਕਤਸਰ ਐਲਾਨਨਾਮੇ ਦੇ ਵਿੱਚ ਬਦਲਵੀਂ ਰਾਜਨੀਤੀ ਦਾ ਬਿਰਤਾਂਤ ਸਿਰਜਣ ਬਾਰੇ ਗੱਲ ਕੀਤੀ ਗਈ ਹੈ, ਉਹ ਬੜੀ ਧਿਆਨ ਨਾਲ ਇੰਪੋਰਟੈਂਟ ਸੁਣਨੀ ਚਾਹੀਦੀ ਹੈ। ਆਫਟਰ ਆਲ ਇਹਦਾ ਮਤਲਬ ਕੀ ਹੈ ਕਿ ਬਦਲਵੀਂ ਸਿੱਖ ਰਾਜਨੀਤੀ ਦਾ ਬਿਰਤਾਂਤ ਸਿਰਜਿਆ ਜਾਏਗਾ। ਅੱਜ ਮੀਡੀਆ ਵੱਲੋਂ ਔਰ ਸਾਰੇ ਹੋਰ ਸਾਰੇ ਹਲਕਿਆਂ ਵੱਲੋਂ ਇਸ ਗੱਲ ਬਾਰੇ ਸਵਾਲ ਕੀਤਾ ਜਾ ਰਿਹਾ ਹੈ ਕਿ ਇਸ ਪਾਰਟੀ ਦੇ ਵਿੱਚ ਕੀ ਵੱਖਰਾ ਹੈ, ਕੀ ਗੱਲ ਨਵੀਂ ਲੈ ਕੇ ਆਏਗੀ, ਕਿਸ ਢੰਗ ਦੇ ਨਾਲ ਪੰਜਾਬ ਦੀ ਅਗਵਾਈ ਕਰੇਗੀ। ਉਸ ਵਾਸਤੇ ਖਾਲਸਾ ਜੀ ਬੜੀ ਗੱਲ ਸਪਸ਼ਟ ਹੈ ਕਿ ਜੋ ਅਕਾਲੀ ਦਲ ਜਾਂ ਹੋਰ ਜੋ ਸੰਸਥਾਵਾਂ ਸਿੱਖ ਪੰਥ ਦੀ ਅਗਵਾਈ ਦਾ ਦਮ ਭਰਦੀਆਂ ਨੇ, ਉਹਨਾਂ ਕੋਲੋਂ ਉਹ ਗੱਲ ਨਹੀਂ ਹੋ ਸਕੀ ਜਿਹੜੀ ਕਿ ਪੰਜਾਬ ਦੀ ਰਾਖੀ ਲਈ, ਪੰਜਾਬ ਦੀ ਨਵੀਂ ਰਾਜਨੀਤੀ ਲਈ ਆਉਣਾ ਚਾਹੀਦੀ ਹੈ। ਸੋ ਮੈਂ ਸਿਰਫ ਪੈਰਾ ਪੜ੍ਹਾਂਗਾ, ਉਸ ਤੋਂ ਬਾਅਦ ਮੈਂ ਇਸ ਆਪਣੀ ਗੱਲ ਨੂੰ ਸਮਾਪਤ ਕਰਾਂਗਾ, ਨਾਲ ਨਾਲ ਡਰਾਫਟ ਕਰਾਂਗਾ। ਖਾਲਸਾ ਜੀ, ਸ੍ਰੀ ਮੁਕਤਸਰ ਐਲਾਨਨਾਮੇ 'ਚ ਕਿਹਾ ਗਿਆ ਕਿ Akali Dal Waris Punjab De ਸਿੱਖ ਪੰਥ ਤੇ ਪੰਜਾਬ ਦੀ ਬਦਲਵੀਂ ਰਾਜਨੀਤੀ ਦਾ ਜੋ ਬਿਰਤਾਂਤ ਸਿਰਜਣ ਜਾ ਰਿਹਾ ਹੈ, ਉਸ ਦਾ ਮੂਲ ਆਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਦਰਤ ਮੁਖੀ ਅਤੇ ਲੋਕ ਪੱਖੀ ਵਿਸਮਾਦੀ ਚਿੰਤਨ ਉੱਤੇ ਆਧਾਰਿਤ ਕਰਤਾਰਪੁਰੀ ਮਾਡਲ ਹੋਵੇਗਾ। ਹੁਣ ਤੁਹਾਡੇ ਵਾਸਤੇ ਇਹ ਦੋ ਤਿੰਨ ਗੱਲਾਂ ਨਵੀਆਂ ਨੇ, ਦੋ ਤਿੰਨ ਗੱਲਾਂ ਬਿਲਕੁਲ ਨਵੀਆਂ ਨੇ ਕਿ ਇਹ ਪਾਰਟੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਆਧਾਰਿਤ ਆਪਣੀ ਜਿਹੜੀ ਪਾਰਟੀ ਜਿਹੜੀ ਸਰਗਰਮੀਆਂ ਨੇ, ਪਾਰਟੀ ਸਟਰਕਚਰ ਹੈ, ਪਾਰਟੀ ਦੀ ਨੀਤੀਆਂ ਬਣਾਏਗੀ। ਹਰ ਪਾਰਟੀ ਦਾ ਕੋਈ ਨਾ ਕੋਈ ਵਿਚਾਰਧਾਰਕ ਆਧਾਰ ਹੁੰਦਾ ਹੈ, ਚਾਹੇ ਉਹ ਤਾਮਿਲਨਾਡੂ ਦੇਖ ਲਓ, ਚਾਹੇ ਕਮਿਊਨਿਸਟਾਂ ਦਾ ਰਾਜ ਦੇਖ ਲਓ, ਚਾਹੇ ਹਿੰਦੁਸਤਾਨ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਰਾਜ ਹੈ, ਹੋਰ ਸਾਰੀਆਂ ਪਾਰਟੀ ਦਾ ਆਪਣੀ ਵਿਚਾਰਧਾਰਕ ਹੁੰਦੀ ਹੈ। ਉਸ ਵਿਚਾਰਧਾਰਾ ਦੇ ਆਧਾਰ ਤੇ ਜਿਹੜੀ ਪਹਿਲੀਆਂ ਪਾਰਟੀਆਂ ਸੀਗੀਆਂ ਜਾਂ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਸੀ, ਉਹਨਾਂ ਨੇ ਭਾਵੇਂ ਰਾਜਨੀਤਿਕ ਮੁੱਦੇ ਲੈ ਕੇ ਆਏ, ਦੇਖੋ ਖਾਲਸਾ ਜੀ, ਤੁਹਾਡੇ ਸਾਹਮਣੇ ਤਿੰਨ ਤਰ੍ਹਾਂ ਦੇ ਦਸਤਾਵੇਜ਼ ਨੇ। ਅੱਜ ਸਾਡੀ ਜੋ ਇਸ ਪਾਰਟੀ ਨੇ ਜ਼ਿੰਮੇਵਾਰੀ ਲਗਾਈ ਹੈ ਕਿ ਅਸੀਂ ਇਸ ਵਾਸਤੇ ਜੋ ਸਾਡੀ ਕਮੇਟੀ ਬਣੀ ਹੈ ਕਿ ਅਸੀਂ ਇਸ ਵਾਸਤੇ ਤਿਆਰ ਕਰਕੇ ਦਈਏ, ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਪਿਛਲੇ ਜੋ ਸਾਡੇ ਡਾਕੂਮੈਂਟਸ ਆਏ ਨੇ ਸਿੱਖ ਪੰਥ ਦੇ ਸਾਹਮਣੇ, ਉਹਨਾਂ ਦਾ ਐਨਾਲਿਸਿਸ ਕਰਾਂਗੇ। ਐਨਾਲਿਸਿਸ ਕਰਕੇ ਉਸ ਵਿੱਚ ਜੋ ਇੱਕ ਸੈਂਟਰ ਜਾਂ ਜੋ ਯੋਗ ਏਜੰਡਾ ਬਣਦਾ ਹੈ, ਉਸ ਵਾਸਤੇ ਤੁਹਾਨੂੰ ਦਿਆਂਗੇ। ਸੋ ਇਸ ਕਰਕੇ ਅਨੰਦਪੁਰ ਦਾ ਮਤਾ, ਅੰਮ੍ਰਿਤਸਰ ਐਲਾਨਨਾਮੇ ਜਿਹੜੀ 94 ਚ ਆਈ ਸੀ, ਕਨਫੈਡਰੇਸ਼ਨ ਦਾ ਮੁੱਦਾ ਤੇ ਸੋਵਰਨਿਟੀ ਦਾ ਮੁੱਦਾ, ਇਹ ਤਿੰਨ ਡਾਕੂਮੈਂਟਸ ਨੇ। ਇਹਨਾਂ ਡਾਕੂਮੈਂਟਸ ਦੇ ਆਧਾਰ ਤੇ ਅਸੀਂ ਆਪਣੀ ਸਾਰਾ ਏਜੰਡਾ ਤਿਆਰ ਕਰਕੇ ਦਿਆਂਗੇ, ਇਹ ਜੋ ਸਮਾਂ ਤੁਹਾਨੂੰ ਦਿੱਤਾ ਗਿਆ। ਦੂਜਾ ਮੁੱਦਾ ਇਹ ਹੈ ਕਿ ਵਿਸਵਾਦੀ ਚਿੰਤਨ ਜਿਹੜਾ ਹੈ, ਉਹ ਵਿਸਵਾਦੀ ਚਿੰਤਨ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਆਧਾਰਿਤ ਹੈ। ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਨੇ ਜੋ ਮਾਡਲ ਦਿੱਤਾ ਹੈ, ਅਸੀਂ ਉਸ ਦੇ ਆਧਾਰ ਤੇ ਆਪਣੀ ਪਾਰਟੀ ਦਾ, ਤੁਹਾਡੀ ਪਾਰਟੀ ਦਾ ਜੋ ਏਜੰਡਾ ਤਿਆਰ ਕਰਕੇ ਦਿਆਂਗੇ। ਸੋ ਮੈਂ ਸਮਝਦਾ ਕਿ ਬਹੁਤ ਤੁਹਾਡੇ ਕੋਲ ਸਮਾਂ ਨਹੀਂ ਹੈਗਾ। ਸੋ ਜੋ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜੋ ਸਿਧਾਂਤ ਹੈ, ਉਸ ਨੂੰ ਲੈ ਕੇ ਅਸੀਂ ਇੱਕ ਬਦਲਵੀਂ ਰਾਜਨੀਤੀ ਲੈ ਕੇ ਆਵਾਂਗੇ। ਬਦਲਵੀਂ ਰਾਜਨੀਤੀ ਪੰਜਾਬ ਤੋਂ ਲੈ ਕੇ ਹਰਿਆਣਾ, ਹਿੰਦੁਸਤਾਨ ਔਰ ਸਾਰੀ ਦੁਨੀਆ 'ਚ ਜੋ ਵਸਦੇ ਸਿੱਖ ਨੇ, ਉਹਨਾਂ ਦੇ ਹਿੱਤਾਂ ਦੀ ਰਾਖੀ ਕਰੇਗੀ ਔਰ ਉਹਨਾਂ ਵਾਸਤੇ ਇੱਕ ਨਵਾਂ ਐਸਾ ਰੋਡ ਮੈਪ ਤਿਆਰ ਕਰੇਗੀ ਜਿਹਨਾਂ ਪੰਜਾਬ ਦੀ ਮਿੱਟੀ ਨਾਲ ਜੁੜੇ ਰਹਿਣ ਔਰ ਉਸ ਦੇ ਨਾਲ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕੇ। ਆਖਰੀ ਗੱਲ ਕਿ ਇਹ ਪਾਰਟੀ ਇੱਕ ਤਰ੍ਹਾਂ ਦੀ ਕੈਟਾਲਿਸਟ ਹੋਏਗੀ। ਜਿਵੇਂ ਤੁਸੀਂ ਦੁੱਧ 'ਚ ਦਹੀਂ ਜਮਾਉਂਦੇ ਹੋ ਨਾ ਜੀ, ਦਹੀਂ ਜਮਾਉਂਦੇ ਹੋ, ਦਹੀਂ ਦੁੱਧ ਬਣ ਜਾਂਦਾ ਹੈ। ਇਹ ਪਾਰਟੀ ਇੱਕ ਨਵਾਂ ਇਤਿਹਾਸ ਸਿਰਜੇਗੀ, ਪ੍ਰੋਵਾਈਡਡ ਕਿ ਤੁਹਾਡੀ ਪਾਰਟੀ ਠੀਕ ਤਰ੍ਹਾਂ ਚੱਲੇ, ਇਸ ਨੂੰ ਜਿਹੜਾ ਮੈਂਬਰਸ਼ਿਪ ਬਣੇ, ਨਵੀਂ ਲੀਡਰਸ਼ਿਪ ਆਉਣ, ਕਿਉਂਕਿ ਕੰਮ ਕੋਈ ਸੌਖਾ ਨਹੀਂ ਹੈ, ਇਹ ਬਹੁਤ ਵੱਡਾ ਕੰਮ ਹੈ। ਇਸ ਵਾਸਤੇ ਮੈਂ ਸਮਝਦਾ ਕਿ ਜੋ ਕੁਝ ਵੀ ਇਸ ਵਾਸਤੇ ਕਮਿਟਮੈਂਟ ਕੀਤੀ ਗਈ ਹੈ, ਉਸ ਵਾਸਤੇ ਇੱਕ ਬਿਰਤਾਂਤ ਨੈਰੇਟਿਵ ਸਿਰਜੇਗੀ, ਜੋ ਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਆਧਾਰਿਤ ਹੋਏਗਾ। ਇਹਦੇ 'ਚ ਸਾਰੇ ਜੋ ਇਸ਼ੂਜ਼ ਹੈਗੇ ਨੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਔਰ ਦੁਨੀਆ ਦੇ ਜੋ ਇਸ਼ੂ ਜੀਓ ਪੋਲਿਟਿਕਸ ਦੇ, ਸਾਰਾ ਅਸੀਂ ਲੈ ਕੇ ਆਵਾਂਗੇ। ਇਸ ਵਾਸਤੇ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਆਪਣੇ ਦੂਜੇ ਸਾਥੀ ਸਰਬਜੀਤ ਸਿੰਘ ਸੋਹਲ, ਡਾਕਟਰ ਭਗਵਾਨ ਸਿੰਘ ਹੁਸਨ ਨਾਲ ਗੱਲ ਕਰਕੇ ਇਸ ਬਾਰੇ ਅਸੀਂ ਬੈਠਾਂਗੇ। ਬੈਠ ਕੇ ਜੋ ਇਹਦੇ ਵਾਸਤੇ ਜੋ ਏਜੰਡਾ ਬਣੇਗਾ, ਉਸ ਵਾਸਤੇ ਤਿਆਰ ਕਰਕੇ ਅਸੀਂ ਦੇਵਾਂਗੇ। ਅੱਗੇ ਇਹਨਾਂ ਨੇ ਕਿਵੇਂ ਲਾਗੂ ਕਰਨਾ ਹੈ, ਕਿਵੇਂ ਇਸ ਨੂੰ ਅੱਗੇ ਜਾ ਕੇ ਚਲਾਉਣਾ ਹੈ, ਇਹਨਾਂ ਦੀ ਜ਼ਿੰਮੇਵਾਰੀ ਹੋਏਗੀ।